ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਹਰਮਨਦੀਪ ਸਿੰਘ ਸਵਾਗਤ ਕਰਦਾ ਤੁਹਾਡਾ ਆਪਣੇ ਚੈਨਲ Rai Dairy Farming ਦੇ ਉੱਤੇ। ਲਓ ਬਈ ਦੋਸਤੋ, ਅੱਜ ਆਪਾਂ ਪਹੁੰਚੇ ਹੋਏ ਹਾਂ ਪਿੰਡ ਜਮੀਤਗੜ੍ਹ, ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਚਾਚਾ ਰਘਬੀਰ ਸਿੰਘ ਉਹਨਾਂ ਦੇ ਘਰੇ। ਇਹ ਘਰ ਚੋਂ ਆਪਣੇ ਚੈਨਲ ਦੇ ਉੱਤੇ ਕਈ ਵੀਡੀਓ ਸ਼ੂਟ ਕਰੀਆਂ ਗਈਆਂ, ਆਪਣੇ ਚੈਨਲ ਦੇ ਉੱਤੇ ਕਈ ਵੀਡੀਓ ਅਪਲੋਡ ਕਰੀਆਂ ਗਈਆਂ ਆਹ ਘਰ ਦੇ ਵਿੱਚੋਂ ਸ਼ੂਟ ਕਰਕੇ। ਆਹ ਘਰ ਦੇ ਵਿੱਚ ਜਿੰਨੇ ਵੀ ਤੁਹਾਨੂੰ ਪਸ਼ੂ ਮਿਲਣਗੇ ਮਿਲਣਗੇ ਇੱਕ ਨੰਬਰ ਅੱਵਲ ਦਰਜੇ ਦੇ ਪਸ਼ੂ ਹੁੰਦੇ ਆ, ਚੰਗੇ ਦੁੱਧ ਵਾਲੇ ਪਸ਼ੂ ਹੁੰਦੇ ਆ। ਚਾਚਾ ਜੀ ਸਾਡੇ ਫੌਜ ਦੇ ਵਿੱਚੋਂ ਰਿਟਾਇਰ ਆ, ਤਾਂ ਤੁਹਾਨੂੰ ਪਤਾ ਵੀ ਜਿਹੜੇ ਆਪਣੇ ਆਰਮੀ ਵਾਲੇ ਬੰਦੇ ਆ ਤਾਂ ਉਹ ਕੰਮ ਇੱਕ ਨੰਬਰ ਹੀ ਕਰਦੇ ਆ। ਤਾਂ ਲਓ ਵੀ ਦੋਸਤੋ, ਇਹ ਮੈਂਹਾਂ ਸੂਈਆਂ ਸਵਾਈਆਂ, ਇੱਕ ਮੱਝ ਗੱਭਣ ਲਾ ਦੀ ਆ ਚਾਚਾ ਜੀ, ਉਹ ਤੀਜੇ ਨੰਬਰ ਵਾਲੀ ਗੱਭਣ ਹੈ ਹਨਾ ਜੀ। ਇਹ ਮੈਂਹਾਂ ਬਾਰੇ ਸਾਰੀ ਇਨਫੋਰਮੇਸ਼ਨ ਆਪਾਂ ਚਾਚਾ ਜੀ ਤੋਂ ਲੈਨੇ ਆ, ਤਾਂ ਇਨਫੋਰਮੇਸ਼ਨ ਲੈ ਕੇ ਤੁਹਾਨੂੰ ਦਿੰਨੇ ਆ, ਕਰਦੇ ਆ ਪਤਾ ਕਿੰਨਾ ਕਿੰਨਾ ਕੁ ਮੈਂਹਾਂ ਥੱਲੇ ਦੁੱਧ ਆ। ਆਜੋ ਚਾਚਾ ਜੀ, ਦੱਸੋ। ਸਤਿ ਸ਼੍ਰੀ ਅਕਾਲ ਚਾਚਾ ਜੀ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਹਾਂਜੀ, ਵਧੀਆ ਜੀ।
ਚਲੋ ਵਧੀਆ ਜੀ। ਚਾਚਾ ਜੀ,
ਆਹ ਝੋਟੀ ਨੂੰ ਸੂਈ ਨੂੰ ਦਸ ਦਿਨ ਹੋ ਗਏ।
ਠੀਕ ਹੈ ਜੀ।
ਦੁੱਧ ਚੌਦਾਂ ਪੰਦਰਾਂ ਦੇ ਵਿੱਚ ਆ ਸਾਰਾ।
ਠੀਕ ਹੈ ਜੀ। ਲਓ ਵੀ ਦੋਸਤੋ, ਚੌਦਾਂ ਤੋਂ ਪੰਦਰਾਂ ਕੱਪ ਝੋਟੀ ਥੱਲੇ ਦੁੱਧ ਤਿਆਰ ਹੈ। ਲਓ ਚਾਚਾ ਜੀ, ਤੋਰਿਓ ਝੋਟੀ ਨੂੰ। ਚੌਦਾਂ ਤੋਂ ਪੰਦਰਾਂ ਕੱਪ ਝੋਟੀ ਥੱਲੇ ਦੁੱਧ ਤਿਆਰ ਆ ਬਈ ਦੋਸਤੋ।
ਇਹ ਬੰਨੀਆਂ ਹੁੰਦਾ ਹਰਮਨ ਇੱਥੇ ਉਹ।
ਅੱਛਾ, ਪੱਕੀਆਂ ਬੰਨੀਆਂ ਹੋਈਆਂ ਨੇ ਜੀ। ਠੀਕ ਹੈ, ਠੀਕ ਹੈ, ਕੋਈ ਨਹੀਂ, ਕੋਈ ਨਹੀਂ, ਖੜੀ ਰਹਿਣ ਦਿਓ ਫਿਰ, ਖੜੀ ਰਹਿਣ ਦਿਓ। ਲਓ ਵੀ ਦੋਸਤੋ, ਇੱਕ ਤਾਂ ਹੁੰਦੀ ਆ ਗੱਲ ਗੱਲਾਂ ਬਾਤਾਂ ਦੇ ਵਿੱਚ ਅਗਲਾ ਕਹਿ ਦਿੰਦਾ ਬਈ ਸੂਣ ਵਾਲੀ ਆ, ਇੰਨਾ ਦੁੱਧ ਦਊਗੀ, ਇੰਨਾ ਦਊਗੀ। ਦੋਸਤੋ, ਉਹ ਗੱਲਬਾਤ ਨਹੀਂ ਹੈਗੀ, ਦੁੱਧ ਤਿਆਰ ਆ, ਕੰਡੇ ਚੜਮਾ ਦੋਸਤੋ, ਚੌਦਾਂ ਤੋਂ ਪੰਦਰਾਂ ਕਿੱਲੋ ਦੁੱਧ ਤਿਆਰ ਆ ਮੈਂਹ ਥੱਲੇ।
ਕੰਡੇ ਚੜ੍ਹਨਾ।
ਤਾਂ ਹੋਰ ਜਾਣੀ ਕਿ ਕਿੱਲੋ ਖੰਡ ਦੀ ਗੁੰਜਾਇਸ਼ ਹੋਰ ਹੈਗੀ ਆ ਝੋਟੀ ਦੇ ਦੁੱਧ ਵਧਣ 'ਚ। ਤਾਂ ਚਾਚਾ ਜੀ, ਮੁੱਲ ਕੀ ਆ ਝੋਟੀ ਦਾ?
ਇੱਕ ਤੀਹ ਆ।
ਦੋਸਤੋ, ਪੰਦਰਾਂ ਕੱਪਾਂ ਵਾਲੀ ਝੋਟੀ ਦਾ ਮੁੱਲ ਆ ਇੱਕ ਲੱਖ ਤੀਹ ਹਜ਼ਾਰ। ਤਾਂ ਬਾਕੀ ਇਹਦੇ ਚੋਂ ਬਾਰਗੇਨਿੰਗ ਕਰਕੇ ਸੌਦਾ ਕਰ ਲਿਓ, ਤਾਂ ਇਹਦੇ ਚੋਂ ਤੁਹਾਡਾ ਮਾਣ ਤਾਣ ਵੀ ਕਰਿਆ ਜਾਊਗਾ। ਪਰ ਪੰਦਰਾਂ ਕੱਪਾਂ ਵਾਲੀ ਝੋਟੀ ਜੇ ਤੁਹਾਨੂੰ ਸਵਾ ਲੱਖ ਦੇ ਏੜ ਗੇੜ ਮਿਲ ਜਾਵੇ ਤਾਂ ਬਹੁਤ ਚੰਗੀ ਗੱਲ ਜਾਣੋ। ਪੰਦਰਾਂ ਕੱਪ ਦੁੱਧ ਬਹੁਤ ਹੋ ਜਾਂਦਾ। ਕਹਿਣ ਦੀਆਂ ਗੱਲਾਂ ਹੋਰ ਹੁੰਦੀਆਂ, ਪਰ ਜਦੋਂ ਕੱਪ ਪੈਂਦੇ ਆ ਉਦੋਂ ਗੱਲ ਹੋਰ ਹੁੰਦੀ ਆ। ਪੰਦਰਾਂ ਕੱਪ ਦੁੱਧ ਬਹੁਤ ਜ਼ਿਆਦਾ ਹੁੰਦਾ। ਤਾਂ ਇੱਧਰ ਬਹੁਤ ਚੰਗੇ ਜਾਤਖਾਨੇ ਦੀ ਝੋਟੀ ਖੜੀ ਆ, ਝੋਟੀ ਦੀ ਪਿੱਠ ਬਹੁਤ ਚੰਗੀ ਆ, ਤਾਂ ਝੋਟੀ ਦਾ ਲੇਵਾ ਬਹੁਤ ਸ਼ਾਨਦਾਰ ਲੱਗਿਆ ਹੋਇਆ, ਜੋਸ਼ ਵਾਲਾ ਲੇਵਾ ਝੋਟੀ ਨੂੰ ਲੱਗਿਆ। ਕਰ ਦੋ ਚਾਚੀ ਇੱਧਰ ਨੂੰ। ਹਾਂ, ਵੈਰੀ ਗੁੱਡ, ਵੈਰੀ ਗੁੱਡ, ਠੀਕ ਹੈ ਜੀ। ਤਾਂ ਚਾਚਾ ਜੀ, ਆਹ ਝੋਟੀ ਥੱਲੇ ਕਿੰਨਾ ਦੁੱਧ ਤਿਆਰ?
ਕੱਟੀ ਆ, ਇੱਕ ਮਹੀਨੇ ਸੂਈ ਵੀ ਹੋ ਗਈ, ਇੰਨਾ ਇੱਕ ਦੁੱਧ ਉਹਦੇ ਥੱਲੇ ਆ।
ਠੀਕ ਹੈ ਜੀ। ਇਹਦੇ ਨਾਲ ਦੋਸਤੋ ਕੱਟੀ ਆ, ਅੱਖ 'ਚ ਦੂਜੀ 'ਚ ਵੀ ਜਵਾਬ ਹੈਗਾ। ਜਦੋਂ ਤੁਸੀਂ ਕੋਲੋਂ ਦੇਖੋਗੇ ਤਾਂ ਤੁਹਾਨੂੰ ਪਤਾ ਲੱਗ ਜਾਊਗਾ, ਦੂਜੀ ਅੱਖ 'ਚ ਵੀ ਜਵਾਬ ਹੈਗਾ। ਇੱਕ ਮਹੀਨੇ ਦੀ ਦੋਸਤੋ ਸੂਈ ਆ, ਕੱਟੀ ਇਹਦੀ ਆ ਖੜੀ ਆ। ਇੱਕ ਮਹੀਨੇ ਦੀ ਸੂਈ ਹੋਈ ਆ, ਕੱਟੀ ਨਾਲ ਆ। ਤਾਂ ਦੁੱਧ ਚਾਚਾ ਜੀ ਕਿੰਨਾ ਦੱਸਿਆ ਤੁਸੀਂ?
ਚੌਦਾਂ ਪੰਦਰਾਂ।
ਕਿਲੋ ਤਿਆਰ।
ਚੌਦਾਂ ਤੋਂ ਪੰਦਰਾਂ ਕਿੱਲੋ ਦੇ ਵਿਚਾਲੇ ਕੰਡੇ ਵਾਲਾ ਦੁੱਧ ਇਹ ਝੋਟੀ ਥੱਲੇ ਵੀ ਤਿਆਰ। ਲਓ ਵੀ ਦੋਸਤੋ, ਚੌਦਾਂ ਪੰਦਰਾਂ ਕੱਪ ਦੁੱਧ ਕਾਫੀ ਹੋ ਜਾਂਦਾ। ਕਰੋ ਚੈੱਕ ਝੋਟੀ ਦੇ, ਕਰੋ ਦਰਸ਼ਨ। ਚੰਗੇ ਲੇਵੇ ਵਾਲੀ ਝੋਟੀ ਆ, ਚੰਗੇ ਜੋਸ਼ ਵਾਲਾ ਲੇਵਾ, ਜਿਹਦੇ ਥੱਲੇ ਯਾਰ ਦੁੱਧ ਆ ਉਹਦੇ ਲੇਵੇ 'ਚ ਜੋਸ਼ ਤਾਂ ਆ ਹੀ ਜਾਣਾ। ਚਾਚੇ ਕੀ ਮੁੱਲ ਆ ਝੋਟੀ ਦਾ?
ਇਹਦਾ ਇੱਕ ਪੰਤਾਲੀ ਹੈ।
ਇੱਕ ਪੰਤਾਲੀ। ਠੀਕ ਹੈ ਜੀ। ਲਓ ਵੀ ਦੋਸਤੋ, ਕਹਿਣ ਦੀਆਂ ਗੱਲਾਂ ਹੋਰ ਹੁੰਦੀਆਂ ਵੀ ਮੇਰੀ ਪੰਦਰਾਂ ਕਿੱਲੋ ਦਊਗੀ, ਮੇਰੀ ਸਤਾਰਾਂ ਦਊਗੀ, ਇਹ ਭਾਈ ਦੋਸਤੋ ਦੇ ਰਹੀਆਂ ਨੇ। ਇਹ ਚੰਗੇ ਦੁੱਧ ਵਾਲੀਆਂ, ਤਿਆਰ ਦੁੱਧ ਵਾਲੀਆਂ ਝੋਟੀਆਂ।
ਤਿਆਰ।
ਠੀਕ ਹੈ ਜੀ। ਚਾਚਾ ਜੀ ਕੋਲ ਨਾ ਚੰਗੇ ਏਰੀਏ ਦਾ ਪਸ਼ੂ ਆਉਂਦਾ, ਜਿਹੜਾ ਚੰਗੇ ਏਰੀਏ ਦਾ ਚੰਗੀ ਜਾਤ ਦਾ ਪਸ਼ੂ ਆ ਭਾਈ ਦੋਸਤੋ, ਉਹ ਦੁੱਧ ਕੱਢਦਾ ਹੀ ਕੱਢਦਾ। ਠੀਕ ਹੈ ਜੀ। ਚਾਚਾ ਕਿੰਨੇ ਦਿਨ ਲੈਂਦੀ ਆ ਝੋਟੀ ਸੂਣ ਚ?
ਆਹ ਝੋਟੀ ਦੂਏ ਸੂਏ ਸੂਣਾ ਇਹਨੇ।
ਠੀਕ ਹੈ ਜੀ।
ਇਹ ਬਸ ਪੰਜ ਚਾਰ ਕੁ ਦਿਨ ਲੱਗੂਗੀ।
ਦੋਸਤੋ ਪੰਜ ਚਾਰ ਕੁ ਦਿਨ ਰਹਿੰਦੇ ਆ ਝੋਟੀ ਦੇ, ਦੂਜੇ ਸੂਏ ਸੂੰਦੀ ਆ। ਬਹੁਤ ਸੋਹਣਾ ਬਿੰਦੀਆਂ ਵਾਲਾ ਆਰਡਰ ਆ, ਚੰਗੇ ਜਾਤ ਬਰਾਦਰੀ ਦੀ ਕੱਟੀ ਆ। ਠੀਕ ਹੈ ਜੀ। ਚਾਚਾ ਜੀ ਕਿੰਨਾ ਕੁ ਦੁੱਧ ਕੱਢ ਦੂਗੀ ਝੋਟੀ, ਕੀ ਉਮੀਦ ਹੈ ਇਹਦੇ ਤੋਂ?
ਦੁੱਧ ਕੱਢੂਗੀ ਇਹ ਬਾਰਾਂ ਤੇਰਾਂ ਕਿਲੋ ਆਰਾਮ ਨਾਲ।
ਹਾਂ, ਬਾਰਾਂ ਤੇਰਾਂ ਕਿੱਲੋ ਇੰਨਾ ਕੱਢ ਦੂਗੀ।
ਹਾਂ।
ਠੀਕ ਹੈ ਜੀ। ਲਓ ਵੀ ਦੋਸਤੋ, ਬਾਰਾਂ ਤੇਰਾਂ ਕੱਪਾਂ ਦੀ ਮਾਲਕਣ ਰਹੂਗੀ। ਤਾਂ ਮੁੱਲ ਚਾਚਾ ਜੀ ਕੀ ਆ ਝੋਟੀ ਦਾ?
ਇਹਦਾ ਇੱਕ ਪੰਜ ਹੈ ਜੀ।
ਇੱਕ ਲੱਖ ਪੰਜ ਹਜ਼ਾਰ ਰੁਪਈਆ ਦੋਸਤੋ ਮੁੱਲ ਆ, ਤਾਂ ਬਿਲਕੁਲ ਇਹ ਵਾਜਬ ਮੁੱਲ ਆ ਝੋਟੀ ਦਾ, ਜਮਾਂ ਵਾਜਬ ਮੁੱਲ ਆ ਇੱਕ ਲੱਖ ਪੰਜ ਹਜ਼ਾਰ ਰੁਪਈਆ। ਤਾਂ ਚਾਚਾ ਜੀ ਦਾ ਨੰਬਰ ਦੋਸਤੋ ਸਕਰੀਨ ਤੇ ਚੱਲ ਰਿਹਾ। ਪਸ਼ੂ ਤਿੰਨੇ ਪੂਰੇ ਖਬਰਦਾਰ ਆ, ਚੰਗੇ ਲੇਵਿਆਂ ਵਾਲੇ ਪਸ਼ੂ ਆ, ਚੰਗੇ ਦੁੱਧ ਵਾਲੇ ਪਸ਼ੂ ਆ, ਚੰਗੀਆਂ ਜਾਤ ਬਰਾਦਰੀਆਂ ਦੇ ਪਸ਼ੂ ਆ। ਜਿਹੜਾ ਵੀ ਮੇਰਾ ਸੱਜਣ ਇਹ ਪਸ਼ੂ ਖਰੀਦਣੇ ਚਾਹੁੰਦਾ, ਇਹ ਮੁੱਲ ਦੇ ਵਿੱਚੋਂ ਰਹਿਤ ਫੈਤ ਹੋ ਜੂਗੀ, ਤੁਹਾਨੂੰ ਵਾਜਬ ਕਰਕੇ ਮਿਲ ਜਾਣਗੀਆਂ। ਤਾਂ ਤੁਸੀਂ ਚਾਚਾ ਜੀ ਨਾਲ ਇੱਕ ਵਾਰ ਰਾਬਤਾ ਕਾਇਮ ਜ਼ਰੂਰ ਕਰ ਲਿਓ, ਤਾਂ ਬਾਰਗੇਨਿੰਗ ਕਰਕੇ ਕਰ ਲਿਓ ਸੌਦਾ। ਤਾਂ ਮਿਲਦੇ ਹਾਂ ਦੋਸਤੋ ਅਗਲੀ ਕਿਸੇ ਚੰਗੀ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।